ਹਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ repar ਦਾ ਕੰਮਕਾਰ, ਲੱਗੇ ਹੋਏ ਆ ਰੇਡੀਏਟਰ ਸਾਫ਼ ਕਰਨ। ਮੂਹਰੇ ਫੂਸ ਜਿਹਾ ਲੱਗ ਗਿਆ ਸੀ ਤੇ ਉਧਰਲੇ ਖੇਤ 'ਚ ਬਣਾਏ ਆਪਾਂ। ਤੇ ਹੁਣ ਆਹ ਪਲਾਟ ਆ ਡੇਢ ਕੁ ਕਿੱਲੇ ਦਾ, ਇਹ ਕੱਢਦੇ ਆ। ਬਾਕੀ ਸ਼ਾਮ ਦਾ ਟਾਈਮ ਹੋ ਗਿਆ, ਦਿਖਾਉਂਦੇ ਆ ਰੇਡੀਏਟਰ ਸਾਫ਼ ਕਰਿਆ। ਰੇਡੀਏਟਰ ਸਾਫ਼ ਕਰਿਆ ਜੀ, ਫੂਸ ਲੱਗਿਆ ਹੋਇਆ ਸੀ ਇਹਦੇ ਵਿੱਚ, ਕਰਤਾ ਸਾਫ਼। ਲਿਆ ਰਘੂ ਪਾਣੀ ਪਿਲਾ ਪਹਿਲਾਂ ਠੰਡਾ ਜਿਹਾ, ਗਰਮੀ ਬਹੁਤ ਆ।
कहाँ ठंडा पानी दे।
ਉਹ ਪਾਣੀ ਆਪਣੇ ਉਹ ਬੀਬੀ ਨੂੰ ਪੰਡ ਚਕਾਇਆ, ਉਹ ਬੈਠੀ ਆ। ਸਮਾਰ ਕੇ ਪਾ ਕੇ ਬੈਰਿੰਗ ਲਾ ਕੇ ਮੂਹਰੇ ਪਾ ਦੇ ਪੈਨ। ਆਹ ਖੋਲ ਕੇ ਸਾਫ਼ ਕਰਿਆ ਜੀ, ਜਿਹੜੀ ਮੂਹਰੇ ਆ ਜਾਲੀ ਲੱਗੀ ਹੁੰਦੀ ਆ, ਕਾਫੀ ਫੂਸ ਲੱਗਿਆ ਹੋਇਆ ਸੀ। ਟਰੈਕਟਰ ਸੂਈ ਚੱਕਣ ਲੱਗ ਗਿਆ ਸੀ ਅੱਧ ਤੋਂ ਵੱਧ। ਸੈਟਿੰਗ ਕਰਕੇ ਆ ਬੈਰਿੰਗ ਪਾ ਦੇ ਇੱਥੇ। ਗਾਹਾਂ ਤਾਂ ਨਹੀਂ ਆਂਦਾ ਇਹ ਬੈਰਿੰਗ। ਆ ਬਾਛਲਾਂ ਪਾ ਕੇ ਪਿੰਨ ਪਾ ਦੇ, ਫਿਰ ਹੱਕੀ ਇਹ repar. ਬਾਕੀ ਕਮੈਂਟ ਕਰਕੇ ਦੱਸਿਓ ਵੀਡੀਓ 'ਚ ਤੁਹਾਡੇ ਏਰੀਏ 'ਚ ਕੰਮ ਨਿਬੜ ਗਿਆ ਤੂੜੀ ਦਾ ਜਾਂ ਵੀ ਕਿੰਨਾ ਕੁ ਰਹਿੰਦਾ ਏ। ਤੇ ਸਾਡੇ ਦਾ ਤਕਰੀਬਨ ਲਵੀ ਲੱਗਿਆ ਹੋਇਆ ਏ। ਬਾਕੀ ਦੱਸਾਂਗੇ ਸਵਰਾਜ ਟਰੈਕਟਰ ਨੇ ਆਪਣਾ ਕਿੰਨਾ ਤੇਲ ਖਾਦਾ ਇੱਕ ਟਰਾਲੀ ਤੇ, ਵੀ ਕਿੰਨੇ ਟਾਈਮ 'ਚ ਟਰਾਲੀ ਭਰਦਾ ਏ ਤੇ ਇੱਕ ਦਿਨ 'ਚ ਕਿੰਨੀਆਂ ਟਰਾਲੀਆਂ ਬਣਾਉਂਦੇ ਆ ਆਪਾਂ, ਸਾਰੀ ਗੱਲਬਾਤ ਦੱਸਾਂਗੇ ਵੀਡੀਓ ਦੇ ਵਿੱਚ। ਤੇ ਕੀ ਚੱਲਿਆ ਰੇਟ ਬਣਵਾਈ ਦਾ ਤੂੜੀ ਦਾ ਸਾਡੇ ਏਰੀਏ 'ਚ, ਉਹ ਵੀ ਦੱਸਾਂਗੇ। ਤੇ ਤੂੜੀ ਦੀ ਟਰਾਲੀ ਦਾ ਰੇਟ ਵੀ ਦੱਸਾਂਗੇ ਕੀ ਰੇਟ ਵਿਕ ਰਹੀ ਆ। ਵੀਡੀਓ ਨੂੰ ਪੂਰੀ ਦੇਖਿਓ ਸਿਰੇ ਤੱਕ ਤੇ ਸਕਿੱਪ ਨਾ ਕਰਿਓ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਆਪਣੀ ਆਈਡੀ ਇੰਸਟਾਗ੍ਰਾਮ ਤੇ ਵੀ ਆ Ms_dhanoa ਬਾਨਵੇਂ, ਉਹਨੂੰ ਵੀ ਜਾ ਕੇ ਫੋਲੋ ਕਰ ਲਓ। ਤੇ ਉੱਤੇ ਵੀ ਆਪਾਂ ਖੇਤੀਬਾੜੀ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ, ਮੱਕੀ ਬਾਰੇ ਦੱਸਦੇ ਰਹਿੰਦੇ ਆ ਤੇ ਆਲੂ ਦੀ ਫਸਲ ਹੋ ਗਈ ਤੇ ਤਕਰੀਬਨ ਸਾਰਾ ਕੰਮਕਾਰ ਉੱਤੇ ਵੀ ਰੀਲ ਰੀਲ ਪਾਉਂਦੇ ਆ ਆਪਾਂ। ਚਲੋ ਪਹਿਲਾਂ ਉਧਰੋਂ ਕੱਢ ਲਿਆਉਂਦੇ ਆ ਉਹ ਖੇਤ,
नहीं आ कर दो मेरे जी लोड नहीं होना।
ਇਹ ਖੱਤੀ ਕੱਢਦੇ ਨੇ ਪਹਿਲਾਂ। ਉਹ ਵੱਟ ਵਢਾ ਲਾ ਤਾਂ ਨਿਕਲੂਗਾ ਖਾਲ ਚ ਹੀ, ਉਹਦਾ ਬਹੁਤ ਡੂੰਘਾ ਖਾਲ ਆ। ਕੁਛ ਨਹੀਂ, ਵੱਟ ਤਾਂ ਵੱਢ ਦੇ।
ਚਲਾਤਾ ਜੀ ਕੰਮਕਾਰ ਤੂੜੀ ਬਣਾਉਣ ਦਾ। ਇੱਕ ਪਰਲੇ ਪਾਸੇ ਪਲਾਟ ਆ, ਹੋਣਗੀਆਂ ਦੋ ਕੁ ਟਰਾਲੀਆਂ ਤੇ ਉਸ ਤੋਂ ਬਾਅਦ ਫਿਰ ਖੜਾ ਦਾਂਗੇ repar, ਫਿਰ ਕੱਲ੍ਹ ਨੂੰ ਚਲਾਵਾਂਗੇ। ਚੱਲਦਾ ਟਮਾਟਰੀ ਦੀ ਆਵਾਜ਼ ਸੁਣੋ, ਲਾਣ ਵੀ ਘੱਟੇ ਆ ਇਹ ਖੇਤ 'ਚ ਵੀ। ਡਰਾਈਵਰ ਨੂੰ ਕਿਹਾ ਤੂੰ ਆਰਾਮ ਕਰ, ਮੈਂ ਬਣਾਉਣਾ ਏ। ਸੋਲਾਂ ਸੌ ਤੇ ਚੱਲਦਾ ਟਰੈਕਟਰ। ਚੌਦਵੀਂ ਟਰਾਲੀ ਆ ਸਵੇਰ ਦੀ, ਕੋਈ ਆਪਣੀਆਂ ਸੋਲਾਂ ਸਤਾਰਾਂ ਟਰਾਲੀਆਂ ਬਣ ਜਾਣੀਆਂ ਨੇ ਅੱਜ। ਬਹੁਤ ਜ਼ੋਰ ਮਾਰਦਾ ਟਰੈਕਟਰ ਆ, ਦੇਖ ਲਓ ਲੱਦਾ ਹੀ ਢੇਰੀ ਤੇ ਜਾਂਦਾ ਏ। ਦੇਖੋ ਗਰਦ ਕਿਵੇਂ ਪੈਂਦੀ ਆ, ਦੇਖੋ।
ਬਣ ਗਈ ਤੂੜੀ ਆ ਖੇਤ ਦੀ ਵੀ ਸਾਰੀ, ਉਹ ਪਲਾਟ ਦੀ ਇੱਕੇ ਟਰਾਲੀ ਹੋਈ ਆ। ਤੇ ਆ ਗੁਰੀ ਵੀਰੇ ਦੀ ਬਣਾਈ ਆ ਆਪਾਂ ਅੱਜ, ਖੜਾ ਗੁਰੀ ਵੀਰਾ। ਤੇ ਬਾਕੀ ਹੁਣ ਖਾਲੀ ਟਰਾਲੀ ਪਾਉਨੇ ਆ, ਦੇਖਦੇ ਆ ਹੋਰ ਕਿੱਧਰ ਜਾਣਾ ਬਣਾਉਣ। ਹੁਣ ਬਿਠਾਤਾ ਆਪਾਂ ਡਰਾਈਵਰ, ਹੁਣ ਲੈ ਕੇ ਚੱਲਣਗੇ ਇਹ। ਤੇ ਆਪਣੇ ਕੋਲ ਹੈਗਾ ਮੋਟਰਸਾਈਕਲ, ਲੈ ਕੇ ਚੱਲਦੇ ਆ ਪਿੰਡ ਨੂੰ ਤੇ ਜਾ ਕੇ ਨਹਾਉਣੇ ਧੋਣੇ ਆ। ਗਰਦਾ ਬਹੁਤ ਜ਼ਿਆਦਾ ਏ ਤੂੜੀ 'ਚ, repar ਚਲਾਉਣਾ ਹੀ ਕਿਤੇ ਸੌਖੇ ਨਹੀਂ ਪਏ। repar ਚਲਾਉਣ ਦੇ ਘਰ ਬਹੁਤ ਦੂਰ ਨੇ।
बहुत रुक गर्दा झाड़ देते हैं,
ਹੈਂ ਰਘੂ, ਬਹੁਤ ਔਖਾ ਏ ਝਾੜਦੇ ਗਰਦਾ। ਹਾਂ, ਹੈਲਪਰ ਦਾ ਇਹ ਵੀ ਫਾਇਦਾ ਏ। ਤਾਂ ਝਾੜ ਰਿਹਾ ਰਘੂ, ਝਾੜਦੇ ਝਾੜਦੇ ਸਮਾਰ ਕੇ।
आंख बंद कर रही है।
ਲਿਬੜੀ ਤਾਂ ਨਹੀਂ ਹੋਈ ਇਹ ਲੀਰ ਜੀ ਤੇਲ ਨਾਲ?
हाँ ले ਕਿੱਥੇ ਲਿਬੜੀ ਹੋਈ ਹੈ, ਕਿੱਥੇ ਲਿਬੜੀ ਹੋਈ ਹੈ?
ਹੈਂ, ਦੱਸ ਦੇ।
ਨਹੀਂ ਲਿਬੜੀ ਹੈ।
ਆ ਦੇਖੋ ਕੀ ਹਾਲਤ ਹੋ ਗਈ ਮੂੰਹ ਦੀ, ਨਾਲੇ ਇੱਕੇ ਟਰਾਲੀ ਬਣਾਈ ਆ ਹਲੇ, ਧੂੜੇ ਧੂੜ ਹੋ ਗਈ ਸਾਰੇ। ਬਾਕੀ ਸ਼ਾਮ ਦਾ ਹੋ ਗਿਆ ਟਾਈਮ, ਜਾ ਕੇ ਨਹਾਉਣੇ ਆ, ਟਰਾਲੀ ਪਵਾ ਕੇ ਇਹਨਾਂ ਨੂੰ ਤੋਰਦੇ ਆ। ਹੁਣ ਕਿੱਥੇ ਜਾਣਾ ਏ?
ਪਿਆਰ ਕੇ ਪਿਆਰ ਕੇ
ਹੈਂ, ਪਿਆਰ ਕੇ ਉੱਥੇ ਤਾਂ ਮੈਂ ਕਹਿੰਦਾ repar ਚੱਲਦਾ ਸੀ ਪਿੱਲੇ ਵਾਲਾ।
ਚੱਲਦਾ ਸੀ।
ਹਾਂ, ਪਿੱਲੇ ਦਾ ਹੁਣ ਉਹ ਇੱਕ ਦੋ ਟਰਾਲੀਆਂ ਹੋਣਗੀਆਂ ਉਹਦੀਆਂ।
ਉਹਨੇ ਫੋਨ ਕੀਤਾ ਸੀ। ਹਾਂ ਹਾਂ
ਹੈਂ,
ਦੇਖਦੇ ਹਾਂ।
ਅੱਜ ਆਇਆ ਉਹ ਫਿਰ ਆਪਾਂ ਟਰਾਲੀ ਟਰਾਲੀ ਪਾ ਕੇ ਪਿੰਡੇ ਬਣਾਉਣੀ ਆ। ਦੋ ਕੁ ਟਰਾਲੀਆਂ ਨੇ ਵੀਰੇ ਦੀਆਂ, ਤੇ ਲੈ ਜਾਣਗੇ ਜਾ ਕੇ ਬਣਾਏ ਆਉਣਗੇ ਉਹ ਵੀ ਜਿਹੜੇ ਇੱਕ ਦੋ ਰਹਿੰਦੀਆਂ ਨੇ। ਆਪਾਂ ਵੀ ਚੱਲਦੇ ਆ ਪਿੰਡ ਨੂੰ। ਸਪਰੇਅ ਕਰਕੇ ਆਏ ਤੀ ਕੱਖਾਂ ਵਾਲੀ ਖਾਲ ਦੀ, ਮੁਲਾਜ਼ਮ ਹੋਰ ਪਾਸੇ ਬਿਜੀ ਤੀ, ਆਪਾਂ ਹੀ ਕਰਿਆ ਤੀ ਜਾ ਕੇ। ਦਾ ਜੀ ਮੱਕੀ ਨੂੰ ਪਾਣੀ ਅਠਾਰਾਂ ਨੜਿਨਵੇਂ ਨੂੰ, ਜਿਹੜੀ ਆਪਾਂ ਚਿਪਸੋਨਾ ਬੰਨ ਆਲੂ ਪੱਟ ਕੇ ਬੀਜੀ ਤੀ ਮਾਜਰੀ ਮੋਟਰ ਤੇ। ਤੇ ਥੋੜ੍ਹਾ ਜਿਹਾ ਰੇਤਲਾ ਬਾਣ ਕਰਕੇ ਮੱਕੀ ਦਬੀ ਹੋਈ ਆ ਦੱਗੀਆਂ 'ਚ ਕਿਤੇ ਕਿਤੇ। ਪਾਣੀ ਤੋਂ ਬਾਅਦ ਆਪਾਂ ਸਪਰੇਅ ਕਰਾਉਂਦੇ ਆ ਇਹ 'ਤੇ ਗਰੋਥ ਵਾਸਤੇ। ਇਹ ਹੋ ਚੱਲੀ ਪੰਤਾਲੀ ਕੁ ਦਿਨ ਦੀ ਹੋ ਚੱਲੀ ਮੱਕੀ। ਆਹ ਦੇਖੋ ਇੱਦਾਂ ਦਬੀਆਂ ਦਬੀਆਂ ਹੋਈਆਂ ਨੇ ਦੱਗੀਆਂ। ਪਰਲਾ ਪਰਲਾ ਪਲਾਟ ਵਧੀਆ ਖੜਾ, ਆਹੀ ਖੇਤ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ। ਤੇ ਇੱਕ ਕੱਖ ਦੁਬਾਰਾ ਹੋਇਆ ਤੀ, ਉਹਦੀ ਸਪਰੇਅ ਕਰਾਈ ਤੀ ਆਪਾਂ। ਤੇ ਪਾਣੀ ਚੱਲ ਰਿਹਾ ਏ। ਇੱਦਾਂ ਦਬੀ ਹੋਈ ਆ ਜਿਵੇਂ ਆ ਇੱਦਾਂ ਛੋਟੀ ਆ ਦੱਗੀ 'ਚ, ਪਰ ਇਹ ਵਧੀਆ ਖੜੀ ਆ। ਸਾਰੇ ਖੇਤ 'ਚ ਇੱਦਾਂ ਹੀ ਆ।
ਬਾਕੀ ਸਪਰੇਅ ਕਰੇ ਤੇ ਹੋ ਜਾਣਾ। ਤਿੰਨ ਯੂਰੀਏ ਲੱਗ ਗਏ ਇਹਨੂੰ। ਥੋੜ੍ਹੇ ਰੇਤਲੇ ਵਾਹਣ ਕਰਕੇ ਖੇਤ 'ਚ ਜਾਨ ਥੋੜ੍ਹੀ ਜਿਹੀ ਘੱਟ ਆ। ਮੱਕੀ ਨੂੰ ਖੇਤ ਚਾਹੀਦਾ ਪੂਰਾ ਤਕੜਾ, ਉਹਦੇ ਕਰਕੇ ਆਪਣੇ ਕੋਲ ਆ ਠੇਕੇ ਤੇ ਤੇ ਅਗਲੀ ਵਾਰੀ ਹੇਠਾਂ ਸਮਾਨ ਥੋੜ੍ਹਾ ਜਿਹਾ ਜ਼ਿਆਦਾ ਪਾਵਾਂਗੇ, ਜਿਵੇਂ ਡਾਈ ਦੇ ਘੱਟੋ ਘੱਟ ਦੋ ਥੈਲੇ ਚਾਹੀਦੇ ਨੇ ਰੇਤੇ ਵਾਲੀ ਜਗ੍ਹਾ 'ਚ, ਅਤੇ ਰੇਤੇ ਵਾਲੀ ਜਗ੍ਹਾ 'ਚ ਲੋਹੇ ਦੀ ਘਾਟ ਵੀ ਆ ਜਾਂਦੀ ਆ। ਅਤੇ ਇੱਕ ਪਾਣੀ ਬਹੁਤ ਛੇਤੀ ਮੰਗਦੀ ਆ ਮੱਕੀ ਉਰੇ, ਕਮਲਾ ਜਾਂਦੀ ਆ। ਅਤੇ ਰੇਤੇ ਕਰਕੇ ਜਿਵੇਂ ਜਿਹੜੇ ਹਿਸਾਬ ਨਾਲ ਧੁੱਪਾਂ ਪੈਂਦੀ ਆ, ਜ਼ਿਆਦਾ ਪਛਵਾ ਚੱਲਦੀ ਆ, ਗੈਲ ਹੁੰਦੀ ਸੁਕਾ ਦਿੰਦੀ ਆ। ਜਿਵੇਂ ਮੰਨ ਲਓ ਅੱਜ ਪਾਣੀ ਲਾਇਆ, ਦੋ ਦਿਨ ਦੋ ਦਿਨ ਤੱਕ ਫੇਰ ਮੋੜਨਾ ਪੈਣਾ ਪਾਣੀ, ਇੱਦਾਂ ਸੁੱਕ ਜਾਂਦਾ ਖੇਤ। ਬਾਕੀ ਉਹ ਪਰਲੇ ਪਾਸੇ ਵਧੀਆ ਖੜ੍ਹੀ ਆ, ਦੇਖੋ ਪਰਲਾ ਖੇਤ ਵਧੀਆ ਖੜ੍ਹਾ, ਇਹ ਤੋਂ ਵਧੀਆ ਹੈ ਪੂਰਾ।